ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਡੀ ਅੱਠ ਸੌ ਤੇਰਾਂ ਵਿੱਚ ਸਭ ਦਾ ਸਵਾਗਤ ਹੈ। ਇਹ ਮੈਂ ਆਪਣੇ ਕੈਨੇਡਾ ਟੂਰ ਦੇ ਆਖਰੀ ਪੜਾਅ 'ਤੇ ਪੰਜਾਬੀਆਂ ਦੇ ਸ਼ਹਿਰ ਬਰੈਂਮਪਟਨ ਦੀ ਗੇੜੀ ਲਵਾ ਰਿਹਾ, ਕਿਉਂਕਿ ਇੱਥੇ ਨੱਬੇ ਪਚਾਨਵੇਂ ਪਰਸੈਂਟ ਪੰਜਾਬੀ ਹੀ ਰਹਿੰਦੇ ਨੇ ਬਰੈਂਮਪਟਨ ਸ਼ਹਿਰ ਦੇ ਵਿੱਚ। ਔਰ ਇਹ ਨਵਾਂ ਵਸਿਆ ਹੋਇਆ ਸ਼ਹਿਰ ਆ, ਬਹੁਤਾ ਪੁਰਾਣਾ ਨਹੀਂ, ਨਵਾਂ ਹੀ ਵਸਿਆ ਸ਼ਹਿਰ ਇਹ। ਇਹ ਤੁਸੀਂ ਦੇਖ ਸਕਦੇ ਹੋ, ਕਾਰ ਦੇ ਵਿੱਚ ਬੈਠ ਕੇ ਮੈਂ ਤੁਹਾਨੂੰ ਬਰੈਂਮਪਟਨ ਦੀ ਗੇੜੀ ਦਿਖਾ ਰਿਹਾ, ਕਿਉਂਕਿ ਪੈਦਲ ਤੇ ਇੰਨਾ ਆਪਾਂ ਦਿਖਾ ਨਹੀਂ ਸਕਦੇ, ਵੱਧ ਤੋਂ ਵੱਧ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਹ ਮੇਰੇ ਕੈਨੇਡਾ ਟੂਰ ਦੇ ਆਖਰੀ ਕੁਝ ਦਿਨ ਆ, ਕੁਝ ਦਿਨਾਂ ਬਾਅਦ ਹੀ ਹੁਣ ਮੈਂ ਪੰਜਾਬ ਵਾਪਸ ਆ ਜਾਣਾ। ਸੋ ਇਸ ਲਈ ਮੈਂ ਸੋਚਿਆ ਕਿ ਪੰਜਾਬੀਆਂ ਦੇ ਗੜ੍ਹ ਜੋ ਕਿ ਬਰੈਂਮਪਟਨ ਸ਼ਹਿਰ ਆ, ਉਸ ਨੂੰ ਆਪਣੀ ਟੂਰ ਦੇ ਲਾਸਟ ਦਿਨਾਂ ਦੇ ਵਿੱਚ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦੇਵਾਂ। ਇਹ ਹੈ ਜੀ ਸ਼ਹਿਰ ਬਰੈਂਮਪਟਨ, ਕੈਨੇਡਾ ਦੀ ਓਨਟਾਰੀਓ ਸਟੇਟ ਆ ਇਹ। ਓਨਟਾਰੀਓ ਸਟੇਟ ਦੇ ਵਿੱਚ ਪੰਜਾਬੀਆਂ ਦਾ ਸ਼ਹਿਰ ਬਰੈਂਮਪਟਨ। ਵੈਸੇ ਤਾਂ ਪੰਜਾਬੀ ਕੈਨੇਡਾ ਦੇ ਵਿੱਚ ਹੋਰ ਸਟੇਟਾਂ ਦੇ ਵਿੱਚ ਵੀ ਬਹੁਤ ਨੇ ਔਰ ਹੋਰ ਸ਼ਹਿਰਾਂ ਦੇ ਵਿੱਚ ਵੀ ਕਾਫੀ ਨੇ, ਲੇਕਿਨ ਬਰੈਂਮਪਟਨ ਦੇ ਮੁਕਾਬਲੇ ਹੋਰ ਕਿਤੇ ਨਹੀਂ ਹੈ, ਕਿਉਂਕਿ ਬਰੈਂਮਪਟਨ ਨਵਾਂ ਸ਼ਹਿਰ ਵਸਿਆ ਔਰ ਇੱਥੇ ਨੱਬੇ ਤੋਂ ਪਚਾਨਵੇਂ ਪਰਸੈਂਟ ਪੰਜਾਬੀ ਰਹਿੰਦੇ ਨੇ। ਹੁਣ ਬਰਫ਼ਬਾਰੀ ਹੋਈ ਪਈ ਆ, ਕਿਉਂਕਿ ਨਵੰਬਰ ਦੇ ਅਖੀਰ ਤੋਂ ਸ਼ੁਰੂ ਹੋ ਜਾਂਦੀ ਹੈ ਬਰਫ਼ ਪੈਣੀ। ਰੁਕ ਰੁਕ ਕੇ ਕੁਝ ਦਿਨ ਰੁਕ ਗਈ, ਕੁਝ ਦਿਨ ਪੈਣ ਲੱਗ ਗਈ, ਕਦੇ ਹਲਕੀ ਕਦੇ ਭਾਰੀ ਹੈ। ਦੇਖ ਸਕਦੇ ਹੋ ਬਰਫ਼ ਸਾਈਡਾਂ 'ਤੇ ਤੁਹਾਨੂੰ ਦਿਖ ਰਹੀ ਆ। ਨਵੰਬਰ ਦੇ ਐਂਡ ਤੋਂ ਲੈ ਕੇ ਤੇ ਮਾਰਚ ਤੱਕ ਤੇ ਲਗਾਤਾਰ ਹੀ ਚੱਲਦੀ ਰਹਿੰਦੀ ਹੈ ਔਰ ਅਪ੍ਰੈਲ ਵਿੱਚ ਵੀ ਕਦੇ ਕਦੇ ਪੈ ਜਾਂਦੀ ਹੈ ਵਿੱਚ ਵਾਰ। ਇਹ ਅੱਜ ਹੁਣ ਧੁੱਪ ਲੱਗੀ ਹੋਈ ਹੈ। ਜਦੋਂ ਧੁੱਪ ਲੱਗੀ ਹੋਵੇ ਤੇ ਹਵਾ ਨਾ ਚੱਲੇ ਤੇ ਟੈਂਪਰੇਚਰ ਹਾਈ ਹੋ ਜਾਂਦਾ। ਜੇਕਰ ਇੱਦਾਂ ਬਰਫ਼ਬਾਰੀ ਹੋਈ ਹੈ ਤੇ ਹਵਾ ਤੇਜ਼ ਚੱਲਦੀ ਆ ਤੇ ਟੈਂਪਰੇਚਰ ਇੱਥੇ ਬਰੈਂਮਪਟਨ, ਟੋਰਾਂਟੋ ਜੋ ਓਨਟਾਰੀਓ ਸਟੇਟ ਆ, ਇੱਥੇ ਮਾਈਨਸ ਅਠਾਰਾਂ ਵੀਹ ਤੱਕ ਚਲਿਆ ਜਾਂਦਾ।
ਜੋ ਮੈਂ ਹੁਣ ਤੱਕ ਦੇਖਿਆ ਮਾਈਨਸ ਇੱਕੀ ਤੱਕ ਮੇਰੇ ਹੁੰਦਿਆਂ ਹੋਇਆ, ਹੋ ਸਕਦਾ ਇਸ ਤੋਂ ਵੱਧ ਵੀ ਹੁੰਦਾ ਹੋਏ, ਪਰ ਮੈਂ ਮਾਈਨਸ ਇੱਕੀ ਤੱਕ ਹੀ ਟੈਂਪਰੇਚਰ ਦੇਖਿਆ ਟੋਰਾਂਟੋ ਬਰੈਂਮਪਟਨ ਦਾ। ਇਹ ਹੈ ਜੀ ਬਰੈਂਮਪਟਨ ਸ਼ਹਿਰ, ਇਹ ਹੈ ਜੀ ਗਲੀਆਂ ਬਰੈਂਮਪਟਨ ਦੀਆਂ, ਇੱਦਾਂ ਦੀਆਂ ਗਲੀਆਂ ਹੁੰਦੀਆਂ ਜੀ ਕੈਨੇਡਾ ਦੇ ਵਿੱਚ, ਟੋਟਲੀ ਗਲੀਆਂ ਇੱਦਾਂ ਦੀਆਂ। ਇੱਥੇ ਭੀੜ ਭੜੱਕਾ ਜ਼ਿਆਦਾ ਆ। ਇਹ ਦੇਖੋ ਨਾਲ ਨਾਲ ਹੀ ਹੈ, ਕਈ ਜਗ੍ਹਾ 'ਤੇ ਮੈਂ ਦੇਖਿਆ ਕਿ ਕੁਝ ਘਰ ਬਣੇ ਹੁੰਦੇ ਨੇ, ਫਿਰ ਜੰਗਲ ਜਾਂ ਦਰਖਤ ਵਗੈਰਾ ਆ ਜਾਂਦੇ ਨੇ, ਫਿਰ ਕੁਝ ਘਰ ਬਣੇ ਹੁੰਦੇ ਨੇ, ਕਿਤੇ ਵੱਧ ਕਿਤੇ ਘੱਟ। ਪਰ ਇੱਥੇ ਆਬਾਦੀ ਬਾਕੀਆਂ ਸ਼ਹਿਰਾਂ ਦੇ ਮੁਕਾਬਲੇ ਆਬਾਦੀ ਵੀ ਸੰਘਣੀ ਆ ਔਰ ਜ਼ਿਆਦਾ ਆ, ਔਰ ਵੱਧ ਤੋਂ ਵੱਧ ਪੰਜਾਬੀ ਨੇ। ਇਹ ਦੇਖੋ ਬਰਫ਼ਬਾਰੀ ਹੋਈ ਆ, ਸਾਈਡਾਂ 'ਤੇ ਤੁਹਾਨੂੰ ਬਰਫ਼ ਦਿਖ ਰਹੀ ਆ। ਵੈਸੇ ਗਰੀਨਰੀ ਇੱਥੇ ਬਹੁਤ ਹੁੰਦੀ ਹੈ, ਦਰਖਤਾਂ ਦੇ ਨਾਲ ਹਰੇ ਭਰੇ ਹੁੰਦੇ ਨੇ, ਪਰ ਹੁਣ ਪੱਤਝੜ ਹੋਈ ਪਈ ਆ। ਕੁਝ ਦਰਖਤ ਇੱਦਾਂ ਦੇ ਆ ਜੋ ਕਿ ਪੂਰਾ ਸਾਲ ਹੀ ਹਰੇ ਭਰੇ ਰਹਿੰਦੇ ਨੇ, ਪੱਤਝੜ ਨਹੀਂ ਹੁੰਦੀ ਉਹਨਾਂ ਦੀ। ਆਹ ਸਾਈਡਾਂ 'ਤੇ ਦੇਖ ਸਕਦੇ ਹੋ ਦਰਖਤ ਵੀ। ਔਰ ਬਾਕੀ ਇਹ ਅਪ੍ਰੈਲ ਦੇ ਵਿੱਚ ਹਰਿਆਈ ਆਉਣੀ ਹੈ ਦਰਖਤਾਂ 'ਤੇ। ਅਕਤੂਬਰ 'ਚ ਪੱਤਝੜ ਸ਼ੁਰੂ ਹੋ ਜਾਂਦੀ ਹੈ ਔਰ ਨਵੰਬਰ ਦੇ ਵਿੱਚ ਟੋਟਲੀ ਦਰਖਤਾਂ ਦੇ ਪੱਤੇ ਝੜ ਜਾਂਦੇ ਨੇ। ਨਵੰਬਰ ਤੋਂ ਲੈ ਕੇ ਅਤੇ ਮਾਰਚ ਤੱਕ ਤਾਂ ਇੱਦਾਂ ਹੀ ਰਹਿਣੇ ਆ ਇਹ। ਉਸ ਤੋਂ ਬਾਅਦ ਅਪ੍ਰੈਲ ਦੇ ਵਿੱਚ ਪੱਤੇ ਆ ਜਾਂਦੇ ਨੇ ਦਰਖਤਾਂ 'ਤੇ। ਇਹ ਤੁਸੀਂ ਦੇਖ ਰਹੇ ਹੋ ਜੀ ਕੈਨੇਡਾ ਦਾ ਸ਼ਹਿਰ ਬਰੈਂਮਪਟਨ, ਜੋ ਕਿ ਓਨਟਾਰੀਓ ਸਟੇਟ ਦੇ ਵਿੱਚ ਆ। ਇਹ ਮੈਂ ਤੁਹਾਨੂੰ ਆਪਣੇ ਕੈਨੇਡਾ ਟੂਰ ਦੀ ਗੇੜੀ 'ਤੇ ਆਖਰੀ ਸਮੇਂ ਦਿਖਾ ਰਿਹਾ, ਦਿਨ ਵੇਲੇ। ਪਹਿਲੇ ਮੈਂ ਰਾਤ ਵੇਲੇ ਦਾ ਵੀ ਵਿਊ ਤੁਹਾਨੂੰ ਦਿਖਾ ਚੁੱਕਾ। ਇਹ ਮੈਂ ਬਰੈਂਮਪਟਨ ਦਾ ਦਿਨ ਸਮੇਂ ਦਾ ਵਿਊ ਦਿਖਾ ਰਿਹਾ, ਕਿਉਂਕਿ ਕੁਝ ਦਿਨਾਂ ਬਾਅਦ ਹੀ ਹੁਣ ਮੈਂ ਪੰਜਾਬ ਵਾਪਸ ਆ ਜਾਣਾ। ਸੋ ਇਹ ਆਪਣੇ ਟੂਰ 'ਤੇ ਆਖਰੀ ਦਿਨਾਂ ਦੇ ਵਿੱਚ ਤੁਹਾਨੂੰ ਬਰੈਂਮਪਟਨ ਦੀ ਗੇੜੀ ਦਿਖਾ ਰਿਹਾ। ਇੱਦਾਂ ਦਾ ਹੀ ਬਰੈਂਮਪਟਨ ਸ਼ਹਿਰ, ਜਿਹਦੇ ਆਪਣੇ ਪੰਜਾਬ 'ਚ ਬਹੁਤ ਚਰਚੇ ਹੁੰਦੇ ਰਹਿੰਦੇ ਨੇ, ਸੁਰਖੀਆਂ ਦੇ ਵਿੱਚ ਰਹਿਣ ਵਾਲਾ ਪੰਜਾਬੀਆਂ ਦਾ ਬਰੈਂਮਪਟਨ ਸ਼ਹਿਰ, ਜੋ ਕੋਈ ਲਗਾਤਾਰ ਸੋਸ਼ਲ ਮੀਡੀਆ 'ਤੇ ਵੀ ਛਾਇਆ ਹੁੰਦਾ। ਇਹ ਦੇਖੋ ਬਰਫ਼ਬਾਰੀ ਹੋਈ ਆ, ਕੰਮ ਸਾਰੇ ਚੱਲਦੇ ਰਹਿੰਦੇ ਨੇ, ਸੜਕਾਂ ਕਮੇਟੀ ਠੀਕ ਆ ਸਾਫ਼ ਕਰ ਦਿੰਦੀ ਆ। ਆਪਣੇ ਘਰਾਂ ਦੇ ਸਾਹਮਣਿਓਂ ਜੋ ਪਾਰਕਿੰਗ ਆ ਉੱਥੋਂ ਬਰਫ਼ ਲੋਕਾਂ ਨੂੰ ਆਪ ਹਟਾਉਣੀ ਪੈਂਦੀ ਆ।
ਬਰਫ਼ ਹਟਾ ਕੇ ਸਾਈਡਾਂ ਨੂੰ ਕਰ ਦਿੰਦੇ ਆ। ਉਹ ਤੇ ਕਾਫੀ ਦੇਰ ਤੱਕ ਢੇਰ ਲੱਗੇ ਰਹਿੰਦੇ ਨੇ, ਹੌਲੀ ਹੌਲੀ ਪਿਘਲਦੀ ਆ। ਜੇ ਜਾਂ ਧੁੱਪ ਹੋਏ ਜਾਂ ਮੀਂਹ ਹੋਏ, ਮੀਂਹ ਦੇ ਵਿੱਚ ਘੁਲ ਜਾਂਦੀ ਹੈ ਬਰਫ਼ ਜਲਦੀ, ਜਾਂ ਧੁੱਪ ਹੋਏ ਤੇ ਪਿਘਲ ਜਾਂਦੀ ਹੈ ਬਰਫ਼, ਨਹੀਂ ਤੇ ਕਈ ਕਈ ਦੇਰ ਪਈ ਰਹਿੰਦੀ ਆ। ਇਹ ਤੁਸੀਂ ਦੇਖ ਰਹੇ ਹੋ ਜੀ ਕੈਨੇਡਾ ਦੀ ਓਨਟਾਰੀਓ ਸਟੇਟ ਦਾ ਪੰਜਾਬੀਆਂ ਦਾ ਗੜ੍ਹ ਵਾਲਾ ਸ਼ਹਿਰ ਬਰੈਂਮਪਟਨ। ਇਹ ਤੁਹਾਨੂੰ ਦਿਖਾਇਆ ਜੀ ਆਪਣੇ ਕੈਨੇਡਾ ਟੂਰ ਦੇ ਆਖਰੀ ਦਿਨਾਂ 'ਚ ਬਰੈਂਮਪਟਨ ਸ਼ਹਿਰ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।